ਨਾਮ ਜਸਵੀਰ ਸਿੰਘ, ਪਿੰਡ ਬਰਿੰਦਪੁਰ। ਮੇਰੇ ਭਾਬੀ ਮਨਜੀਤ ਕੌਰ ਜੀ ਅਕਾਲੀ ਦਲ ਵੱਲੋਂ ਬਲਾਕ ਨੱਥੂਚਾਹਲ ਜ਼ੋਨ 10 ਤੋਂ ਖੜੇ ਸੀਗੇ, ਜੋ ਕਿ ਬਹੁਤ ਹੀ ਵਧੀਆ ਲੀਡ ਨਾਲ 437 ਵੋਟਾਂ ਦੇ ਨਾਲ ਜਿੱਤੇ ਆ। ਤੇ ਇਹ ਅਸੀਂ ਬਹੁਤ ਹੀ ਧੰਨਵਾਦ ਕਰਦੇ ਆ ਸਾਰੇ ਮੈਂ ਨੱਥੂਚਾਹਲ ਤੇ ਨਗਰ ਦਾ ਤੇ ਦੂਸਰੇ ਸਾਰੇ ਪਿੰਡਾਂ ਦਾ, ਜਿੰਨੇ ਸਾਡੇ ਬਲਾਕ ਦੇ ਪਿੰਡ ਆ, ਜਿਨ੍ਹਾਂ ਨੇ ਸਾਨੂੰ ਬਹੁਤ ਬਹੁਤ ਹੀ ਭਾਰੀ ਬਹੁਮਤ ਦੇ ਨਾਲ ਜਿਤਾਇਆ ਵਾ। ਤੇ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਸਾਨੂੰ ਉਮੀਦ ਆ ਕਿ ਅੱਗੇ ਤੋਂ ਵੀ ਇਹ ਸਾਰਾ ਸਾਡਾ ਬਲਾਕ ਸਾਡਾ ਸਾਥ ਦਿੰਦਾ ਰਹੂਗਾ। ਤੇ ਅਸੀਂ ਵੀ ਇਹਨਾਂ ਦਾ ਜਦੋਂ ਮਰਜ਼ੀ ਇਹ ਸਾਡੇ ਘਰ ਦੇ ਦਰਵਾਜ਼ੇ ਨਾਲ ਹੀ ਖੁੱਲੇ ਆ, ਹਨੇਰੇ ਸਵੇਰੇ ਫੋਨ ਕਰਨ, ਕੋਈ ਕੰਮ ਹੋਵੇ, ਕੋਈ ਦੁੱਖ ਤਕਲੀਫ ਹੋਵੇ, ਅਸੀਂ ਉਸੇ ਵੇਲੇ ਇਹਨਾਂ ਦੇ ਨਾਲ ਤੁਰਾਂਗੇ। ਵਾਹਿਗੁਰੂ।
ਜਿੱਦਾਂ ਕਿ ਜਿਹੜੇ ਪਿੰਡ ਸੀਗੇ ਸਾਰੇ ਕਾਂਗਰਸੀ ਗੜ੍ਹ ਦੇ ਪਿੰਡ ਸੀ, ਸਾਰਿਆਂ 'ਚ ਸਰਪੰਚ ਕਾਂਗਰਸੀ, ਇਹ ਪ੍ਰਭਾਵ ਵਾਲਾ ਇਲਾਕਾ ਕਾਂਗਰਸ ਦਾ, ਉੱਥੇ ਫਤਿਹ ਕੀਤੀ ਆ।
ਹਾਂਜੀ।
ਤੇ ਬਾਕੀ ਸਾਰੀਆਂ ਸੀਟਾਂ ਕਾਂਗਰਸ ਜਿੱਤੀਆਂ, ਇਹ ਕਿੱਦਾਂ ਸਾਰਾ ਸਿਸਟਮ ਹੋਇਆ?
ਇਹ ਜੀ ਅਸੀਂ 2 ਮਹੀਨੇ, ਹਜੇ 3 ਮਹੀਨੇ ਹੋਏ ਸੀ ਪਾਰਟੀ ਜੁਆਇਨ ਕੀਤੀ। ਅਸੀਂ ਪਹਿਲਾਂ ਦੂਸਰੀ ਪਾਰਟੀ ਕਾਂਗਰਸ ਪਾਰਟੀ ਦੇ ਨਾਲ ਸੀਗੇ। ਇਹ ਪਿੰਡ ਬੇਸ਼ੱਕ ਸਾਰੇ ਕਾਂਗਰਸੀ ਸਰਪੰਚ ਸੀ ਇਹਨਾਂ 'ਚ, ਪਰ ਇਹ ਲੋਕਾਂ ਨੇ ਸਾਡੇ ਚਿਹਰੇ ਨੂੰ, ਸਾਡੇ ਪਿਆਰ ਨੂੰ ਕਿ ਅਕਾਲੀ ਬਾਕੀ ਚਾਹੁੰਦੇ ਨੇ ਲੋਕ ਅਕਾਲੀ ਦਲ ਨੂੰ ਲਿਆਉਣਾ ਹੁਣ, ਇਸ ਕਰਕੇ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਵੋਟ ਪਾ ਕੇ ਜਿਤਾਇਆ ਵਾ।
ਇਹ ਜਿੱਦਾਂ ਕਿ ਸੁਖਬੀਰ ਬਾਦਲ ਤੁਹਾਨੂੰ ਘਰੇ ਆ ਕੇ ਸ਼ਾਮਲ ਕਰਵਾ ਕੇ ਗਿਆ ਸੀ, ਉਹਦਾ ਵੀ ਪ੍ਰਭਾਵ ਪਿਆ ਕਿ ਤੁਹਾਡੇ ਲਿੰਕ ਉੱਪਰ ਤੱਕ ਹੈਗੇ ਆ?
ਹਾਂਜੀ, ਬਿਲਕੁਲ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਡੇ ਕੋਲ ਆਏ ਸੀ, ਉਹ ਸਾਡੇ ਸਿਰ ਤੇ ਹੱਥ ਰੱਖ ਕੇ ਗਏ ਆ। ਉਹ ਕਹਿੰਦੇ ਆ ਕਿ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ ਤੇ ਤੁਸੀਂ ਲੋਕਾਂ ਦੇ ਕੰਮ ਤਗੜੇ ਹੋ ਕੇ ਅੱਗੇ ਹੋ ਕੇ ਕਰੋ ਤੇ ਲੋਕਾਂ ਨੂੰ ਜਿਹੜਾ ਵਾ ਕਿ ਕੰਮ ਦਿਓ ਤੇ ਲੋਕ ਆਪਣੇ ਨਾਲ ਜੁੜਨ ਸਾਰੇ।
ਜਿੱਦਾਂ ਕਿ ਜੇ ਅੱਗੇ ਪਾਰਟੀ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਆ, ਸੁਖਬੀਰ ਬਾਦਲ ਤੁਹਾਨੂੰ ਕੋਈ, ਤੁਸੀਂ ਕਿਉਂਕਿ ਨੌਜਵਾਨ ਚਿਹਰਾ ਹੈਗਾ ਪਾਰਟੀ ਦਾ, ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਹੈ ਤਾਂ ਐਕਸੈਪਟ ਕਰੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਡੀ ਜ਼ਿੰਮੇਵਾਰੀ ਲਾਉਣਗੇ ਤੇ ਸਾਡੇ ਕੋਈ ਸੇਵਾ ਲਈ ਸਾਨੂੰ ਹੁਕਮ ਕਰਨਗੇ ਤਾਂ ਅਸੀਂ ਜ਼ਰੂਰ ਉਹ ਸੇਵਾ ਨਿਭਾਵਾਂਗੇ।
ਤਾਂ ਜਿਹੜੇ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੇ ਦਲਵਿੰਦਰ ਸਿੰਘ ਸਿੱਧੂ, HS Walia ਹਲਕਾ ਇੰਚਾਰਜ, ਉਹਨਾਂ ਦਾ ਕਿੰਨਾ ਕੁ ਯੋਗਦਾਨ ਰਿਹਾ ਤੁਹਾਡੀ ਜਿੱਤ ਵਿੱਚ?
ਪੂਰਾ ਜੀ ਪੂਰਾ, ਉਹ ਸਾਡੇ ਨਾਲ ਮੋਢੇ ਨਾਲ ਆ ਕੇ ਮੋਢਾ ਜੁੜੇ ਨੇ, ਤੁਰੇ ਨੇ ਸਰਦਾਰ HS Walia ਜੀ ਤੇ ਸਰਦਾਰ ਦਵਿੰਦਰ ਸਿੰਘ ਸਿੱਧਵਾਂ ਦੋਨਾਂ ਜੀ।
ਤਾਂ ਹੋਰ ਕੀ ਤੁਹਾਡਾ ਮੈਸੇਜ ਹੈਗਾ ਜਨਤਾ ਨੂੰ?
ਇਹ ਮੈਸੇਜ ਹੈ ਕਿ ਆਪਾਂ ਤਗੜੇ ਹੋ ਕੇ ਆਪਣੀ ਜਿਹੜੀ ਖੇਤਰੀ ਪਾਰਟੀ ਆ, ਇਹਨਾਂ ਨੂੰ ਹੁਣ ਆਪਾਂ ਦੁਬਾਰਾ ਲੈ ਕੇ ਆਈਏ ਪੰਜਾਬ ਦੇ ਵਿੱਚ। ਇਹਨਾਂ ਨੇ ਹੀ ਗਰੀਬ ਜਨਤਾ ਦਾ ਜੋ ਸਕੀਮਾਂ ਸੀ ਇਹਨਾਂ ਮੁਹੱਈਆ ਕਰਵਾਈਆਂ ਹੋਈਆਂ ਸੀ, ਉਹ ਦੁਬਾਰਾ ਮੁਹੱਈਆ ਹੋਣ, ਜਿਹੜੀਆਂ ਦੂਜੀਆਂ ਪਾਰਟੀਆਂ ਨੇ ਬਿਲਕੁਲ ਖਤਮ ਕੀਤੀਆਂ ਹੋਈਆਂ। ਸ਼ਗਨ ਸਕੀਮਾਂ, ਖੇਡਾਂ, ਕਿੱਦਾਂ ਦੇ ਕਬੱਡੀ ਦੇ ਮੈਚ ਹੁੰਦੇ ਸੀਗੇ, ਕਦੀ ਬਾਦਲ ਸਾਹਿਬ ਮੈਚ ਕਰਵਾਉਂਦੇ ਸੀ ਕਬੱਡੀ ਦੇ, ਤੇ ਕਿਤੇ ਕੋਈ ਗੋਲੀ ਜਾਂ ਕੋਈ ਮੁੰਡਿਆਂ ਦੇ, ਕਬੱਡੀ ਵਾਲਿਆਂ ਦੇ ਕਤਲ ਹੋਏ ਸੀ? ਹੁਣ ਦੇਖ ਲਓ, ਜਿਉਂ ਕਾਂਗਰਸ ਤੇ ਆਮ ਪਾਰਟੀ ਸਰਕਾਰ ਆ ਗਈ ਆ, ਇਹਨਾਂ ਨੇ ਕਿੱਦਾਂ ਦੇ ਯੋਧੇ ਮਰ ਗਏ ਇਹਨਾਂ ਦੀ ਸਰਕਾਰ ਦੇ ਵਿੱਚ। ਕਬੱਡੀ ਵਾਲੇ ਮੁੰਡੇ ਚਲੇ ਗਏ ਮਾਰਤੇ। ਹੁਣ ਫੇਰ ਗੋਲੀ ਕਾਂਡ, ਆਪਣੇ ਕਬੱਡੀ ਦੇ ਮੈਚ ਦੇ ਵਿੱਚ ਹੀ ਸ਼ਰੇਆਮ ਗੋਲੀਆਂ ਮਾਰ ਕੇ ਮੁੰਡਾ ਮਾਰਤਾ। ਕਿੱਦਾਂ ਦੇ ਗਾਇਕ ਸਿੱਧੂ ਸੀਗਾ ਆਪਣਾ, ਮੂਸੇ ਵਾਲੀਆ ਉਹ ਸੀ, ਦੀਪ ਸਿੱਧੂ ਸੀ, ਜਾਂ ਆਪਣਾ ਮੁੰਡਾ ਕਬੱਡੀ ਵਾਲਾ, ਹਾਂ, ਨੰਗਲ ਵਾਲਾ ਸੰਦੀਪ, ਤੇ ਹੁਣ ਆਹ ਮੁੰਡਾ ਰਾਣਾ ਜਿਹੜਾ ਕਬੱਡੀ ਵਾਲੇ, ਇਹ ਸਰਕਾਰਾਂ ਦੀਆਂ ਨਾਕਾਮੀਆਂ ਦਾ ਕਰਕੇ ਸਾਰਾ ਕੁਝ ਹੋ ਰਿਹਾ ਵਾ।
ਜਿੱਦਾਂ ਕਿ ਜਿਹੜੇ ਅਕਾਲੀ ਸਰਕਾਰ ਨੇ ਕਿਸਾਨਾਂ ਵਾਸਤੇ ਕੰਮ ਕੀਤੇ ਸੀ, ਬਿੱਲ ਨਹੀਂ ਆਉਂਦੇ, ਇਦਾਂ ਦੇ ਬਹੁਤ ਕੰਮ ਸੀਗੇ, ਉਹਨਾਂ ਦਾ ਫਾਇਦਾ ਮਿਲਦਾ ਤੁਹਾਨੂੰ?
ਹਾਂਜੀ, ਬਿਲਕੁਲ ਜੀ। ਹੁਣ ਦੇਖੋ, ਜਿਹੜੇ ਕਨੈਕਸ਼ਨ ਸੀ ਅਕਾਲੀ ਦਲ ਦੇ ਵੇਲੇ ਦੇ ਮੋਟਰਾਂ ਦੇ ਕਨੈਕਸ਼ਨ ਜ਼ਿਮੀਂਦਾਰਾਂ ਨੂੰ ਦਿੱਤੇ ਹੋਏ ਸੀ। ਹੁਣ ਕਈ ਭਰਾ ਅਲੱਗ ਹੋਏ ਆ, ਉਹ ਇੱਕ ਨੂੰ ਕਨੈਕਸ਼ਨ ਆ ਗਿਆ, ਦੂਜਾ ਬਿਨਾਂ ਕਨੈਕਸ਼ਨ ਤੋਂ ਉਹਦੇ ਬੈਠਾ ਵਾ। ਉਹ ਹੁਣ ਜਿਹੜੇ ਆ ਕਿ ਹੋਰ ਕਿਸੇ ਪਾਰਟੀ ਨੇ ਦਿੱਤੇ ਨਹੀਂ, ਹੁਣ ਅਕਾਲੀ ਦਲ ਦੀ ਸਰਕਾਰ ਆਉਣ ਤੇ ਉਹ ਸਾਰੇ ਮੁਹੱਈਆ ਕਰਵਾਏ ਜਾਣਗੇ, ਦਵਾਏ ਜਾਣਗੇ ਕਿ ਜਿਨ੍ਹਾਂ ਕੋਲ ਮੋਟਰਾਂ ਦੇ ਕਨੈਕਸ਼ਨ ਹੈ ਨਹੀਂ, ਦੁਬਾਰਾ ਫੇਰ ਅਕਾਲੀ ਦਲ ਸਰਕਾਰ ਹੀ ਦਊਗੀ।
ਜਿੱਦਾਂ ਕਿ ਜਿਹੜੇ ਜਿਹੜੇ ਪਿੰਡਾਂ ਨੇ ਤੁਹਾਨੂੰ ਵੋਟਾਂ ਪਾਈਆਂ, ਹੁਣ ਧੰਨਵਾਦੀ ਦੌਰਾ ਕਰਤਾ ਜਾਂ ਕਰਨਾ ਹੈ?
ਇਹ ਨਹੀਂ, ਉਹ ਅਜੇ ਕਰਨਾ, ਅਸੀਂ ਬੋਰਡ ਵੀ ਲਾ ਰਹੇ ਹਾਂ ਸਾਰੇ ਧੰਨਵਾਦ ਦੇ। ਬਾਕੀ ਅਸੀਂ ਆਪਦੇ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਰਾਹੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਅਸੀਂ ਸਾਰੇ ਮੋਹਤਬਰ ਜਿੰਨੇ ਸਾਡੇ ਲੀਡਰ ਸੀਗੇ, ਅਕਾਲੀ ਦਲ ਦੇ ਸਪੋਰਟਰ ਸੀਗੇ ਤੇ ਵੋਟਰ ਸੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਵੋਟ ਦੇ ਨਾਲ ਜਿਤਾਇਆ।